ਹੀ ਮੈਂ ਤੁਹਾਨੂੰ ਕਿਹਾ ਵੀ ਮੈਨੂੰ ਰਾਜਨੀਤੀ ਘੱਟ ਕਰਨੀ ਆਉਂਦੀ ਹੈ, ਕੰਮ ਕਰਨੇ ਜ਼ਿਆਦਾ ਆਉਂਦੇ ਆ। ਮੈਂ ਮਾਣ ਨਾਲ ਇਹ ਗੱਲ ਕਹਿੰਦੀ ਹਾਂ, ਮੇਰੇ ਹਲਕੇ ਵਿੱਚ ਮਾਣ ਨਾਲ ਮੈਨੂੰ ਫਖਰ ਹੋ ਰਿਹਾ, ਮੇਰੇ ਹਲਕੇ ਵਿੱਚ ਇੱਕ ਵੀ ਕਾਗਜ਼ ਰੱਦ ਨਹੀਂ ਹੋਇਆ ਕਿਸੇ ਵਿਰੋਧੀ ਪਾਰਟੀ ਦਾ। ਮੇਰੇ ਹਲਕੇ ਵਿੱਚ ਜਿੱਦਾਂ ਇਲੈਕਸ਼ਨ ਹੋਈ, ਉੱਦਾਂ ਹੀ ਵੋਟਾਂ ਦੀ ਗਿਣਤੀ ਹੋਈ, ਪੀਸਫੁਲੀ, ਸ਼ਾਂਤਮਈ ਢੰਗ ਦੇ ਨਾਲ। ਲੋਕ ਹਰ ਇੱਕ ਨੂੰ ਜਿੱਤਣ ਦਾ ਅਧਿਕਾਰ ਹੈ। ਨਾਲੇ ਆਪਾਂ ਵਿਰੋਧੀਆਂ ਨੂੰ ਇਸ ਤਰੀਕੇ ਉਹਨਾਂ ਦੇ ਕਾਗਜ਼ ਰੱਦ ਕਰ ਕਰ ਖਤਮ ਥੋੜ੍ਹੀ ਕਰਨਾ ਹੈ। ਵਿਰੋਧੀ ਹਮੇਸ਼ਾ ਹੋਣੇ ਚਾਹੀਦੇ ਆ, ਉਹ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਲਈ ਪ੍ਰੇਰਿਤ ਕਰਦੇ ਰਹਿੰਦੇ ਆ, ਅਤੇ ਵਿਰੋਧੀ ਖਤਮ ਹੋ ਜਾਣ ਫਿਰ ਰਾਜਨੀਤੀ ਦੇ ਵਿੱਚ ਕੁਛ ਰਹਿ ਨਹੀਂ ਜਾਂਦਾ। ਉਹ ਜਿਉਂਦੇ ਰਹਿਣੇ ਚਾਹੀਦੇ ਆ, ਅਤੇ ਅਸੀਂ ਉਹਨਾਂ ਨੂੰ ਪੂਰਾ ਸਰਵਾਈਵ ਕਰਨ ਦਾ ਮੌਕਾ ਦਿੱਤਾ ਪੂਰੀ ਲੋਕਤੰਤਰਿਕ ਢੰਗ ਦੇ ਨਾਲ। ਇੱਕ ਵੀ ਕਾਗਜ਼ ਅਸੀਂ ਕਿਸੇ ਦਾ, ਭਾਵੇਂ ਤੁਹਾਡੀ ਮੌਜੂਦਾ ਸਰਕਾਰਾਂ ਦੇ ਵਿੱਚ, ਪੁਰਾਣੀਆਂ ਸਰਕਾਰਾਂ ਇਹ ਸਭ ਕੁਝ ਕਰਦੀਆਂ ਸੀ, ਕਾਗਜ਼ ਰੱਦ ਕਰਵਾਉਣੇ, ਬੰਦਿਆਂ ਨੂੰ ਖੜ੍ਹੇ ਨਹੀਂ ਹੋਣ ਦੇਣਾ, ਯੇ ਵੋ। ਅਸੀਂ ਪੂਰਾ ਇਹਨੂੰ ਡੈਮੋਕਰੈਟਿਕ ਵੇ ਦੇ ਨਾਲ ਸਾਰੀ ਇਲੈਕਸ਼ਨ ਹੋਈ ਹੈ ਅਤੇ ਬੜੇ ਅੱਛੇ ਢੰਗ ਨਾਲ ਹੋਈ ਹੈ। ਅਤੇ ਅਸੀਂ ਦੇਖੋ, ਇਹੀ ਸਾਡੇ ਨੌਜਵਾਨਾਂ ਦੀ ਜਿਹੜੀ ਨਵੀਂ ਨਵੀਂ ਪੋਲੀਟਿਕਸ ਹੈ, ਇਹੀ ਫਰਕ ਹੈ ਕਿ ਸਾਡੀ ਨੌਜਵਾਨਾਂ ਦੀ ਸੋਚ ਕੁਛ ਹੋਰ ਹਿਸਾਬ ਦੀ ਹੈ, ਤਾਂ ਹੀ ਸਿਆਸਤ ਜਿਹੜੀ ਬਦਲੂਗੀ, ਤਾਂ ਹੀ ਅੱਛੇ ਉਮੀਦਵਾਰ ਅੱਗੇ ਆਉਣਗੇ ਅਤੇ ਤਾਂ ਹੀ। ਪਰ ਮੈਂ ਲੋਕਾਂ ਨੂੰ ਕਹੂੰਗੀ ਕਿ ਬਹੁਤ ਸਾਰੀਆਂ ਚੀਜ਼ਾਂ ਉੱਤੇ ਜੇ ਕਿਸੇ ਨੇ, ਸਾਰੇ ਨਹੀਂ ਹੈਗੇ, ਬਹੁਤ ਥਾਵਾਂ ਉੱਤੇ ਪਿੰਡਾਂ ਦੇ ਵਿੱਚ ਬੜੀਆਂ ਚੀਜ਼ਾਂ ਵੰਡੀਆਂ ਗਈਆਂ, ਉਹਨਾਂ 'ਤੇ ਨਹੀਂ ਜਾਣਾ। ਅਸੀਂ ਪਿਓਰਲੀ ਡਿਵੈਲਪਮੈਂਟ ਨੂੰ, ਕੰਮਾਂ ਨੂੰ, ਚੰਗੇ ਸਿਸਟਮ ਨੂੰ, ਚੰਗੀਆਂ ਸੜਕਾਂ ਨੂੰ, ਪਿੰਡਾਂ ਦੇ ਵਿੱਚ ਬਣਾਏ ਹੋਏ ਖੇਡ ਦੇ ਮੈਦਾਨਾਂ ਨੂੰ, ਪਤਾ ਹੀ ਨਹੀਂ ਜਿਹੜੇ ਪਿੰਡਾਂ ਦੇ ਮੈਂ ਨਾਂ ਲਏ ਨੇ, ਵੱਡੇ ਪਿੰਡਾਂ ਨਾਲ ਤਾਂ ਕਰਕੇ ਮੈਂ ਚੁਣੇ ਆ। ਇਹਨਾਂ ਪਿੰਡਾਂ ਨੂੰ ਅਸੀਂ ਬਹੁਤ ਜ਼ਿਆਦਾ ਪੈਸਾ ਦਿੱਤਾ ਜੀ।